ਪੇਂਟਰ ਤੁਸੀਂ ਬਹੁਤ ਦੇਖੇ ਹੋਣਗੇ, ਲੇਕਿਨ ਅੱਜ ਮੈਂ ਮਿਲਾਉਣਾ ਤੁਹਾਨੂੰ ਰਾਮਪੁਰਾ ਪਿੰਡ ਦੇ Bubby Painter ਨਾਲ। ਆਓ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਸੋ ਮੈਂ ਅੱਜ ਆਇਆ ਰਾਮਪੁਰਾ ਪਿੰਡ ਦੇ ਵਿੱਚ। ਬਾਈਆਂ ਨੇ ਨਵੀਂ ਦੁਕਾਨ ਖੋਲੀ ਹੈ 3 ਮਹੀਨੇ ਪਹਿਲਾਂ ਪੇਂਟ ਦੀ। ਗੁਰਸਿੱਖ ਮੁੰਡੇ ਨੇ ਬਾਈ ਨਵਾਂ ਕੰਮ ਕਰਿਆ। ਤੁਸੀਂ ਕਹਿੰਦੇ ਹੋ ਗੁਰਸਿੱਖ ਬੰਦੇ ਵੱਧ ਤੋਂ ਵੱਧ ਅਸੀਂ ਸ਼ੇਅਰ ਕਰਦੇ ਵੀਡੀਓ 'ਚ, ਦੇਖਦੇ ਹਾਂ ਵੀਡੀਓ ਨੂੰ ਕਿੰਨੇ ਕੁ ਲੋਕੀ ਸ਼ੇਅਰ ਕਰਨਗੇ। ਆ ਬਾਈਆਂ ਨੇ ਦੇਖ ਤੁਹਾਡੇ ਸਾਹਮਣੇ ਨੇ ਪੂਰੀ ਸਰਦਾਰੀ ਕਾਇਮ ਰੱਖੀ ਹੋਈ ਆ ਬਾਈਆਂ ਨੇ। ਸੋ ਬਾਈਆਂ ਨੇ ਨਵਾਂ ਕੰਮ ਖੋਲਿਆ, ਤੁਸੀਂ ਦੇਖ ਸਕਦੇ ਹੋ। ਤੇ ਲੋਕੀ ਬਾਹਰ ਭੱਜਦੇ ਨੇ, ਲੇਕਿਨ ਇਹ ਕਹਿੰਦੇ ਅਸੀਂ ਆਪਣਾ ਪਿੰਡ ਦੇ ਵਿੱਚ ਰਹਿ ਕੇ, ਅਸੀਂ ਆਪਣੇ ਘਰੇ ਰਹਿ ਕੇ ਆਪਣਾ ਕੰਮ ਖੋਲਿਆ। ਬਸ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸੋ ਕਰਦੇ ਹਾਂ ਗੱਲ ਬਾਈ ਜੀ ਨਾਲ, ਕੀ ਇਹਨਾਂ ਦਾ ਸਿਸਟਮ ਰਹਿੰਦਾ ਘਰਾਂ ਦੇ ਵਿੱਚ ਪੇਂਟ ਕਰਨ ਵਾਸਤੇ, ਪੂਰੀ ਗੱਲਬਾਤ ਕਰਾਂਗੇ। ਸੋ ਬਾਈ ਜੀ ਦੱਸੋ ਆਪਣਾ ਸਾਰਾ ਕੁਝ।
ਮੇਰੇ ਵੱਲੋਂ ਸਤਿ ਸ੍ਰੀ ਅਕਾਲ ਵੀਰ ਜੀ। ਆਪਣਾ ਪਿੰਡ ਵੀਰੇ Rampura Bhawanigarh ਤੋਂ ਮਤਲਬ 2 ਕਿਲੋਮੀਟਰ ਤੇ ਪੈ ਜਾਂਦਾ ਵੀਰੇ ਇਹ ਪਿੰਡ। ਤੇ ਆਪਾਂ ਨੇ ਵੀਰੇ 3 ਕੁ ਮਹੀਨੇ ਪਹਿਲਾਂ ਇਹ ਪੇਂਟ ਦਾ ਜਿਹੜਾ ਕੰਮ ਆ ਉਹ ਸ਼ੁਰੂ ਕੀਤਾ ਸੀ। ਆਪਣੇ ਲਵੇ ਜ਼ਿਆਦਾਤਰ ਮਤਲਬ ਵਿਦ ਮਟੀਰੀਅਲ ਕੰਮ ਆਉਂਦੇ ਸੀ।
ਠੀਕ ਹੈ ਜੀ।
ਤੇ ਉਹਦੇ ਕਾਰਨ ਫਿਰ ਆਪਾਂ ਮਤਲਬ ਮਟੀਰੀਅਲ ਵੀ ਰੱਖ ਲਿਆ ਵੀਰੇ, ਮਤਲਬ ਲੈ ਵੀ ਜਾਂਦੇ ਨੇ ਮਟੀਰੀਅਲ ਜਿਹਨੂੰ ਲੋੜ ਹੁੰਦੀ ਆ, ਤੇ ਆਪਣੇ ਮਤਲਬ ਸਲਾਹ ਵਗੈਰਾ ਵੀ ਲੈ ਲੈਂਦੇ ਨੇ।
ਹੂੰ ਹੂੰ
ਆਪਾਂ ਜਿੰਨਾ ਫਾਇਦਾ ਹੁੰਦਾ ਵੀਰੇ ਅਗਲੇ।
ਤੇ ਵੈਸੇ ਤੁਸੀਂ ਕੰਮ ਕਿੰਨੇ ਟਾਈਮ ਤੋਂ ਕਰਦੇ ਹੋ?
ਕੰਮ ਵੀਰੇ ਆਪਾਂ ਤਕਰੀਬਨ 16 ਸਾਲ ਹੋ ਗਏ ਜੀ ਆਪਾਂ ਨੂੰ ਕੰਮ ਕਰਦਿਆਂ ਨੂੰ।
ਅੱਛਾ, ਪਰ ਦੁਕਾਨ ਹੁਣ ਖੋਲੀ ਹੈ ਨਵੀਂ?
ਹਾਂ ਜੀ ਹਾਂ, 3 ਕੁ ਮਹੀਨਿਆਂ ਤੋਂ ਹੀ ਕੀਤੀ ਹੈ ਵੀਰੇ ਦੁਕਾਨ।
ਅੱਛਾ ਜੀ। ਤੇ ਤੁਹਾਡੇ ਕੋਲ ਕੰਮ ਕਰਨ ਵਾਸਤੇ ਜਿਹੜੀ ਲੇਬਰ ਆ ਉਹ ਕਿੰਨੀ ਕੁ ਆਪਣੇ ਕੋਲ?
ਆਪਣੇ ਕੋਲ ਤਕਰੀਬਨ ਵੀਰੇ ਨੈਟਵਰਕ ਆਪਣਾ ਕਾਫੀ ਜ਼ਿਆਦਾ ਹੈ। ਆਪਣੇ ਕੋਲੇ 35 ਤੋਂ ਲੈ ਕੇ 40 ਬੰਦੇ ਇਸ ਟਾਈਮ ਮਤਲਬ ਕੰਮ ਕਰ ਰਹੇ ਨੇਗੇ ਜੀ।
ਅੱਛਾ ਜੀ, ਪੂਰੀ ਟੀਮ ਹੈ।
ਪੂਰੀ ਟੀਮ ਆ ਵੀਰੇ।
ਠੀਕ ਹੈ।
ਜੇਕਰ ਕਿਸੇ ਨੂੰ ਮਤਲਬ ਅਰਜੈਂਟਲੀ ਕੰਮ ਚਾਹੀਦਾ ਵੀਰੇ, ਆਪਾਂ ਮਤਲਬ 2-4 ਦਿਨ ਦੇ ਵਿੱਚ ਅਗਲਾ ਕਹਿੰਦਾ ਵੀ ਮੈਨੂੰ ਕੰਮ ਮਤਲਬ ਜਲਦੀ ਚਾਹੀਦਾ, ਹਾਂਜੀ ਹਾਂਜੀ ਹਾਂ, ਉਹਨੂੰ ਆਪਾਂ ਮਤਲਬ ਵੀਰੇ ਕੰਮ ਟਾਈਮ ਤੇ ਕਰਕੇ ਦੇ ਸਕਦੇ ਹਾਂ ਪੂਰਾ।
ਮਤਲਬ ਕਿਸੇ ਨੂੰ ਜਲਦੀ ਹੁੰਦੀ ਆ ਨਾ। ਮਤਲਬ ਜ਼ਿਆਦਾ ਬੰਦੇ ਲਗਾ ਕੇ ਅਰਜੈਂਟ ਵਿੱਚ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂ।
ਠੀਕ ਹੈ। ਤੇ ਤੁਸੀਂ ਮਟੀਰੀਅਲ ਦੇ ਨਾਲ ਹੀ ਕੰਮ ਕਰਦੇ ਹੋ, ਕਿੱਦਾਂ ਕਰਦੇ ਹੋ, ਅਲੱਗ ਕਰਦੇ ਹੋ?
ਲੇਬਰ ਤੇ ਵੀ ਵੀਰੇ ਕਰ ਦਿੰਦੇ ਆ, ਜੇਕਰ ਮਤਲਬ ਕੋਈ ਕਹਿੰਦਾ ਵੀ ਮਟੀਰੀਅਲ ਤੁਸੀਂ ਲੈ ਆਓ ਵੀਰੇ, ਅੱਜ ਕੱਲ ਕਿਸੇ ਕੋਲੇ ਟਾਈਮ ਹੁੰਦਾ ਨਹੀਂ।
ਹਾਂ, ਉਹ ਕਹਿੰਦੇ ਤੁਸੀਂ ਆਪਣਾ ਹੀ ਲਿਆਓ ਸਾਰਾ ਕੁਝ।
ਤੇ ਹਾਂਜੀ ਹਾਂ, ਕਿਉਂਕਿ ਵੀਰੇ ਮਤਲਬ ਥੋੜਾ ਕੰਮ ਆਉਂਦਾ ਬਾਅਦ ਚ। ਹੁਣ ਬੁਰਸਰੂਲੀ ਲਾ ਲਓ ਵੀਰੇ, 1000 1500 ਦੇ ਆ ਜਾਂਦੇ ਨੇ ਅਗਲੇ ਦੇ, ਬਾਅਦ ਚ ਉਹ ਵੀਰੇ ਕੰਮ ਨਹੀਂ ਆਉਂਦੇ ਹੈਗੇ।
ਹੂੰ ਹੂੰ ਹਾਂ,
ਤੇ ਇਸ ਕਰਕੇ ਮੰਨ ਲਓ ਹੋਰ ਵੀ ਕਈ ਫਾਇਦੇ ਹੁੰਦੇ ਨੇ ਜੀ ਅਗਲੇ ਦੇ।
ਆਪਣੇ ਘੋੜੇ ਘਾੜੀਆਂ ਜੋ ਸਾਰਾ ਤੁਹਾਡੇ ਆਪਣਾ ਹੋਊਗਾ।
ਬਿਲਕੁਲ ਵੀਰੇ, ਸਾਰਾ ਕੁਝ ਸਾਡਾ ਹੋਊਗਾ, ਮਾਲਕ ਨੇ ਸਿਰਫ ਕੱਲੀ ਚਾਹ ਛਾ ਦੇਣੀ ਹੈ ਜੀ।
ਅੱਛਾ ਜੀ। ਅੱਛਾ ਜੀ।
ਤੇ ਉਹਦਾ ਚਲੋ ਹਰ ਕੋਈ ਇਹ ਦੇ ਦਿੰਦਾ ਜੀ।
ਹਾਂ ਹਾਂ, ਠੀਕ ਹੈ।
ਤੇ ਮਤਲਬ ਕੰਮ ਪੂਰਾ ਵਧੀਆ ਹੋਊਗਾ ਵੀਰੇ।
ਤੇ ਅੱਛਾ, ਪੀਓਪੀ ਦਾ ਵੀ ਕੰਮ ਕਰਦੇ ਹੋ ਤੁਸੀਂ?
ਹਾਂਜੀ ਵੀਰੇ, ਪੀਓਪੀ ਦਾ ਵੀ ਨਾਲ ਆਪਣੇ ਸਾਰੀ ਟੀਮ ਆ ਵੀਰੇ।
ਅੱਛਾ ਜੀ।
ਪੀਓਪੀ ਹੋ ਗਈ, ਪੇਂਟ ਹੋ ਗਿਆ, ਦਰਵਾਜ਼ੇ ਪੇਂਟ ਹੋ ਗਏ ਜੀ, ਸਾਰੇ ਕੰਮ A to.
ਹਾਂਜੀ। ਅੱਛਾ, ਲੱਕੜ ਦਾ ਵੀ ਨਾਲ ਕਰ ਦਿੰਦੇ ਹੋ ਕੰਮ?
ਲੱਕੜ ਦੇ ਉੱਪਰ ਮਤਲਬ ਜਿਹੜਾ ਪੇਂਟ ਹੁੰਦਾ ਵੀਰੇ, ਹਾਂਜੀ ਹਾਂ, ਉਹ ਜੋੜੀਆਂ ਵਗੈਰਾ ਦਾ ਗੰਨ ਨਾਲ ਵੀ ਆਪਾਂ ਮਤਲਬ ਪੇਂਟ ਕਰਦੇ ਆ ਜੀ।
ਹਾਂ, ਪੇਂਟ ਜੋੜੀਆਂ ਵਗੈਰਾ ਦਾ।
ਤੇ ਵਧੀਆ ਸਿਉਂਕ ਵਾਲੀ ਦਵਾਈ ਵਗੈਰਾ ਲਾ ਕੇ ਦਰਵਾਜ਼ਿਆਂ ਤੇ ਵੀ ਲੰਮਾ ਟਾਈਮ ਅਗਲੇ ਦਾ ਕੰਮ ਚੱਲੇ ਜੀ, ਪੈਸੇ ਲਾਉਂਦਾ ਅਗਲਾ, ਇਸ ਕਰਕੇ ਆਪਾਂ ਕੰਮ ਵਧੀਆ ਕਰਕੇ ਦਿੰਦੇ ਆ।
ਹਾਂਜੀ। ਹਾਂ ਹਾਂ। ਅੱਛਾ, ਤੁਸੀਂ ਸਭ ਤੋਂ ਜ਼ਿਆਦਾ ਪੇਂਟ ਕਿਹੜਾ ਕਿਹੜਾ ਵਰਤਦੇ ਹੋ ਤੇ ਲੋਕੀ ਜ਼ਿਆਦਾ ਕਿਹੜਾ ਲੈ ਕੇ ਜਾਂਦੇ ਨੇ ਤੁਹਾਡੇ ਤੋਂ?
ਪੇਂਟ ਵੀਰੇ ਆਪਣੇ ਕੋਲੇ ਮਤਲਬ ਕਾਮਧੇਨੂ ਕੰਪਨੀ ਦਾ ਪੇਂਟ ਆਪਾਂ ਨੇ ਮਤਲਬ ਰੱਖਿਆ ਵੀਰੇ। ਇਹਦੇ ਵਿੱਚ ਕੀ ਹੈ, ਮਤਲਬ ਇੱਕ ਤਾਂ ਰੇਂਜ ਇਹਦੀ ਬਹੁਤ ਠੀਕ ਹੈ ਤੇ ਇੱਕ ਮਤਲਬ ਇਹ ਬ੍ਰਾਂਡ ਵੀ ਹੈਗਾ ਤੇ ਹੋਰ ਕੰਪਨੀਆਂ ਨਾਲੋਂ ਵੀਰੇ ਇਹ ਮਤਲਬ ਸਸਤਾ ਪੈਂਦਾ ਤੇ ਇਹਦੀ ਕਵਰਿੰਗ ਵੀ ਵਧੀਆ।
ਠੀਕ ਹੈ ਜੀ।
ਤੇ ਕਹਿਣ ਦਾ ਭਾਵ ਆ ਮਤਲਬ ਜਿੰਨੇ ਕੁ ਪੈਸਿਆਂ 'ਚ ਅਗਲੇ ਦਾ ਪੁੱਟੀ ਪ੍ਰਾਈਮਰ ਹੁੰਦਾ ਸੀਗਾ, ਓਨੇ ਕੁ ਪੈਸਿਆਂ 'ਚ ਅਸੀਂ ਅਗਲੇ ਨੂੰ ਮਤਲਬ ਪੇਂਟ ਕਰਕੇ ਦੇ ਦਿੰਦੇ ਹਾਂ ਜੀ।
ਵਿਦ ਸਾਰਾ ਕੁਝ ਹਨਾ?
ਹਾਂਜੀ ਹਾਂ, ਮਤਲਬ ਵੀ ਜਿਵੇਂ ਹੁਣ ਕਈ ਦੋ ਕੋਟ ਪ੍ਰਾਈਮਰ ਦੇ ਕਰਾ ਲੈਂਦੇ ਨੇ, ਅਸੀਂ ਮਤਲਬ ਸਲਾਹ ਦੇ ਕੇ ਉਹਨਾਂ ਨੂੰ ਓਨੇ ਕੁ ਪੈਸਿਆਂ 'ਚ ਅਗਲੇ ਦਾ ਪੇਂਟ ਫਾਈਨਲ ਕਰਵਾ ਦਿੰਦੇ ਆ ਵੀ ਅਗਲੇ ਦੇ 10 ਸਾਲ ਲੰਘਣ ਦਾ ਸੀ ਨਹੀਂ 2-4 ਸਾਲ।
ਅੱਛਾ, ਠੀਕ ਹੈ। ਅੱਛਾ ਜੀ, ਨਾਲ ਕੰਮ ਵੀ ਓਨਾ ਹੀ ਹੋਏਗਾ ਹੈ?
ਹਾਂ, ਹਾਂਜੀ, ਬਿਲਕੁਲ ਬਿਲਕੁਲ ਜੀ।
ਅੱਛਾ।
ਤੇ ਬਾਕੀ ਆਪਣੇ ਲਵੇ ਵੀਰੇ ਜਿਵੇਂ ਹੁਣ ਕਿਸੇ ਨੇ ਪ੍ਰੀਵਿਊ ਕਰਾਉਣਾ ਹੁੰਦਾ ਕੋਠੀ ਦਾ, ਮਤਲਬ ਕਲਰ ਦੀ ਚੁਆਇਸ ਨਹੀਂ ਹੁੰਦੀ, ਆਪਾਂ ਮਤਲਬ ਫੋਟੋ ਕਰਵਾ ਕੇ ਦੇ ਦਿੰਦੇ ਆ ਕੋਠੀ ਦੀ ਬਾਹਰੋਂ, ਉਹਦੀਆਂ ਤਿੰਨ ਚਾਰ ਆਪਸ਼ਨ ਆ ਜਾਂਦੀਆਂ ਨੇ ਜੀ ਆਪਣੇ ਕੋਲੇ ਕਲਰ ਤੋਂ।
ਹਾਂ। ਅੱਛਾ। ਅੱਛਾ ਜੀ। ਤੁਸੀਂ ਮਤਲਬ ਕਿਸੇ ਦੇ ਘਰ ਜਾਂਦੇ ਹੋ, ਉਹਨਾਂ ਦੀ ਫੋਟੋ ਖਿੱਚ ਖਿੱਚ ਕੇ ਕੋਠੀ ਦੀ ਕੰਪਨੀ ਨੂੰ ਭੇਜਦੇ ਹੋ ਤੇ ਉਹ ਆਪਣੇ ਆਪ ਦੋ ਚਾਰ ਤੁਹਾਨੂੰ ਕਲਰ ਆਪਣੇ ਮੈਚਿੰਗ ਕਰਕੇ ਦੇ ਦਿੰਦੇ ਨੇ ਕਿ ਜਿਹੜਾ ਮਰਜ਼ੀ ਕਰਾ ਲਓ।
ਹਾਂਜੀ ਬਿਲਕੁਲ। ਹਾਂਜੀ ਹਾਂ, ਉਹਦੇ ਨਾਲ ਕੀ ਹੁੰਦਾ ਵੀ ਉਹਨਾਂ ਨੂੰ ਮਤਲਬ ਕਲਰ ਸਿਲੈਕਸ਼ਨ ਕਰਨਾ, ਜੇ ਚਾਰ ਜਣੇ ਨੇ ਮਤਲਬ ਘਰ ਦੇ ਵਿੱਚ, ਉਹ ਆਪੋ ਆਪਣੀ ਪਸੰਦ ਦੇ ਦੇ ਸਕਦੇ ਨੇ ਆਪਸ਼ਨ ਉਹਦੇ ਵਿੱਚ।
ਹਾਂ, ਸੌਖਾ ਹੋ ਹਾਂ, ਸੌਖਾ ਹੋ ਜਾਂਦਾ ਹਨਾ, ਵਧੀਆ ਵੀ ਕਿਹੜਾ ਲੱਗੇ ਉਹਨਾਂ ਦਾ ਕਰਵਾ ਲੈਂਦਾ।
ਹਾਂਜੀ, ਚਾਰ ਫੋਟੋਆਂ ਬਣ ਕੇ ਆ ਜਾਂਦੀਆਂ ਨੇ ਜੀ ਉਹਦੀਆਂ।
ਠੀਕ ਹੈ। ਅੱਛਾ, ਜਦੋਂ ਤੁਸੀਂ ਅਗਲੇ ਦਾ ਕੰਮ ਕੰਪਲੀਟ ਕਰ ਦਿੰਦੇ ਹੋ, ਉਹਦੇ ਬਾਅਦ ਜਿਹੜਾ ਫਰਸ਼ ਦੇ ਨੀਚੇ ਛਿੱਟੇ ਵਗੈਰਾ ਰਹਿ ਜਾਂਦੇ ਨੇ ਹਨਾ, ਟਾਕੀਆਂ ਵਗੈਰਾ ਤੇ, ਉਹ ਤੁਸੀਂ ਸਾਫ਼ ਕਰਦੇ ਹੋ ਜਾਂ ਲੋਕੀ ਆਪ ਹੀ ਕਰਦੇ ਨੇ?
ਹਾਂਜੀ ਹਾਂਜੀ। ਵੀਰੇ ਇਹਦਾ ਐ ਹੁੰਦਾ ਵੀਰੇ, ਅਸੀਂ ਮਤਲਬ ਐਂਡ ਦੇ ਵਿੱਚ ਅਗਲੇ ਨੂੰ ਪੂਰੀ ਤਸੱਲੀ ਕਰਾ ਕੇ ਫੇਰ ਹੀ ਮਤਲਬ ਅਗਲੇ ਤੋਂ ਪੇਮੈਂਟ ਰਿਸੀਵ ਕਰਦੇ ਆ ਵੀ ਪਹਿਲਾਂ ਤੁਸੀਂ ਆਪਣਾ ਕੰਮ ਚੈੱਕ ਕਰੋ ਜੀ। ਐਂਡ ਤੇ ਅਸੀਂ ਫਰਸ਼ ਧਵਾ ਕੇ ਅਗਲੇ ਦਾ ਚੰਗੀ ਤਰ੍ਹਾਂ, ਮਤਲਬ ਕੈਮੀਕਲ ਵਗੈਰਾ ਆਉਂਦੇ ਨੇ।
ਹਾਂਜੀ। ਅੱਛਾ। ਹਾਂ, ਨਹੀਂ ਮਤਲਬ ਕੋਈ ਮੈਂ ਦੇਖੇ ਨੇ ਮੋਟਾ ਮੋਟਾ ਜਿਹਾ ਸਾਫ਼ ਕਰਕੇ ਚਲੇ ਜਾਂਦੇ ਨੇ।
ਹਾਂਜੀ, ਨਹੀਂ ਨਹੀਂ, ਉਹ ਆਪਣਾ ਕੰਮ ਨਹੀਂ ਹੈਗਾ ਵੀਰੇ।
ਹਾਂ। ਅੱਛਾ ਵੀਰ ਜੀ, ਜਿਵੇਂ ਲੋਕਾਂ ਦੇ ਘਰੇ ਹੀ ਉਹ ਹੋਰਾਂ ਲੋਕਾਂ ਤੋਂ ਕਲਰ ਕਰਵਾ ਕੇ ਚਲੇ ਜਾਂਦੇ ਨੇ ਤੇ ਉਹਨਾਂ ਜਦੋਂ ਲਾਈਟ ਬੰਦ ਕਰਦੇ ਨੇ ਜਾਂ ਲਾਈਟ ਲਾਉਂਦੇ ਨੇ, ਉਦੋਂ ਨਾ ਉਹ ਵਿੱਚ ਰਹਿ ਜਾਂਦੇ ਨੇ ਧੱਬੇ ਜਿਹੇ ਮਾੜੇ ਮਾੜੇ ਜਿਹੇ, ਵੀ ਉਹ ਤੁਹਾਡੇ ਤੋਂ ਕੋਈ ਸਲਾਹ ਵਗੈਰਾ ਲੈ ਸਕਦੇ ਨੇ?
ਹਾਂਜੀ ਵੀਰੇ, ਲੈ ਸਕਦੇ ਨੇ। ਜਿਸ ਤਰ੍ਹਾਂ ਹੁਣ ਮੰਨ ਲਓ ਵੀਰੇ, ਪਹਿਲਾਂ ਕੋਠੀ ਦੇ ਵਿੱਚ ਲਾਈਟ ਵਗੈਰਾ ਨਹੀਂ ਹੁੰਦੀ ਹੈਗੀ ਲੱਗੀ ਹੋਈ, ਲਾਈਟਿੰਗ ਤਾਂ ਬਾਅਦ ਚ ਹੁੰਦੀ ਆ।
ਹੂੰ
ਉਹ ਜਦੋਂ ਫਿਰ ਲਾਈਟ ਲੱਗਦੀ ਆ, ਉਦੋਂ ਮਤਲਬ ਕੰਧਾਂ ਦੇ ਵਿੱਚ ਕਾਫੀ ਨੁਕਸ ਦਿਖਦੇ ਨੇ, ਮਤਲਬ ਬਾਲ ਪੁੱਟੀ ਦੇ ਵਿੱਚ ਵੀ ਝਰੀਟਾਂ ਰਹਿ ਜਾਂਦੀਆਂ ਨੇ। ਫਿਰ ਐਂ ਹੁੰਦਾ ਮਾਲਕ ਨੂੰ ਵੀ ਯਾਰ ਮੈਂ ਪੈਸੇ ਲਾਏ ਸੀ, ਮੈਨੂੰ ਵੀ ਮਤਲਬ ਵਧੀਆ ਰਿਜ਼ਲਟ ਨਹੀਂ ਮਿਲਿਆ।
ਹੂੰ ਹੂੰ ਹੂੰ
ਤੇ ਜੇ ਕਿਸੇ ਨੇ ਮਤਲਬ ਸਲਾਹ ਲੈਣੀ ਆ, ਉਹ ਆਪਣੀ ਮਤਲਬ ਫ੍ਰੀ ਹੈ ਜੀ, ਕੋਈ ਚੱਕਰ ਵਾਲੀ ਗੱਲ ਨਹੀਂ, ਤੇ ਬੰਦਾ ਲੈ ਸਕਦਾ।
ਹਾਂ, ਮੈਂ ਦੱਸ ਦਿੰਦੇ ਹੋ ਚੰਗੀ ਤਰ੍ਹਾਂ, ਗਾਈਡ ਕਰ ਦਿੰਦੇ ਹੋ।
ਹਾਂ ਵੀਰੇ, ਆਪਾਂ ਮਤਲਬ ਅਗਲੇ ਦਾ ਫਾਇਦਾ ਹੀ ਕਰਾਂਗੇ, ਕਿਉਂਕਿ ਬਹੁਤ ਮਤਲਬ ਕਸਟਮਰ ਨੇ ਜਿਹੜੇ ਮਤਲਬ ਆਪਾਂ ਨੂੰ ਬਾਅਦ ਚ ਆ ਕੇ ਦੱਸਦੇ ਨੇ ਯਾਰ ਵੀ ਜੇ ਪਹਿਲਾਂ ਪਤਾ ਹੁੰਦਾ ਆਪਾਂ ਤੇਤੋਂ ਕਰਵਾ ਲੈਂਦੇ ਜਾਂ ਹੋਰ।
ਠੀਕ ਹੈ ਜੀ। ਹੂੰ।
ਪਰ ਆਪਾਂ ਨੂੰ ਐ ਹੁੰਦਾ ਵੀ ਚਲੋ ਬਾਅਦ ਚ ਅਗਲੇ ਦਾ ਜਿੰਨਾ ਫਾਇਦਾ ਹੋਵੇ ਓਨਾ ਆਪਾਂ ਕਰਕੇ ਦਈਏ।
ਸੋ ਹਾਂਜੀ, ਬਾਈ ਜੀ ਨਾਲ ਆਪਣੀ ਗੱਲਬਾਤ ਕਰ ਲਈ। ਸੋ ਹੁਣ ਤੁਸੀਂ ਦੇਖਣਾ ਕਿੰਨੇ ਕੁ ਕਮੈਂਟ ਕਰਕੇ ਅੱਗੇ ਤੁਸੀਂ ਸ਼ੇਅਰ ਕਰੋਗੇ। ਸੋ ਹੁਣ ਤੁਹਾਡੇ ਹੱਥ ਵੀਡੀਓ ਆ, ਬਾਈਆਂ ਨੇ ਆਪਣਾ ਕੰਮ ਖੋਲਿਆ, ਸਰਦਾਰਾਂ ਨੂੰ ਅੱਗੇ ਵਧਾਓ। ਹੁਣ ਬਾਈਆਂ ਨੇ ਖੁਦ ਕੰਮ ਖੋਲਿਆ। ਮੈਂ ਸਪੈਸ਼ਲ ਆਇਆ ਪਿੰਡ ਆਪਣੇ ਤੋਂ, ਦਿੱਲੀ ਤੋਂ ਚੱਲ ਕੇ, ਦਿੱਲੀ ਰਹਿੰਦਾ ਸੀ। ਸੋ ਮੈਂ ਬਾਈਆਂ ਦੇ ਕਹਿਣ ਕਰਕੇ ਕਿ ਬਾਈ ਸਾਡੇ ਵੀਡੀਓ ਬਣਾਓ, ਸੋ ਬਾਈਆਂ ਦੇ ਪਹਿਲੇ ਬੋਲ ਤੇ ਮੈਂ ਇੱਥੇ ਪਹੁੰਚਿਆ। ਸੋ ਹੁਣ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸੋ ਮਿਲਾਂਗੇ ਅਗਲੇ ਵੀਡੀਓ 'ਚ, ਉਦੋਂ ਤੱਕ ਬਾਏ ਬਾਏ।